ਇੱਥੇ ਟੀਚਰ ਸੀਗੇ, ਇਹ ਪੀਆਰ ਸੀ ਪਹਿਲਾਂ ਤਾਂ ਉੱਥੇ, ਇਹ ਵੀ ਛੱਡ ਕੇ ਆ ਗਏ ਸੀਗੇ ਇੰਡੀਆ। ਮਾਤਾ ਸੁਖਮੰਦਰ ਕੌਰ, ਇਹਨਾਂ ਦੇ ਦੋ ਬੇਟੇ ਨੇ ਜਿਹੜੇ ਕੈਨੇਡਾ ਕੈਲਗਰੀ ਦੇ ਵਿੱਚ ਰਹਿੰਦੇ ਨੇ। ਇੱਕ ਦਾ ਨਾਂ ਰਾਜਦੀਪ ਸਿੰਘ ਆ, ਇੱਕ ਦਾ ਨਾਂ ਹਰਦੀਪ ਸਿੰਘ ਆ।
ਹਰਦੀਪ।
ਤੇ ਉਹ ਦੋਨੋਂ ਵੀਰੇ ਉੱਥੇ ਵਧੀਆ ਆਪਣਾ ਕੰਮਕਾਰ ਕਰਦੇ ਸੀ। ਬਸ ਕੁਛ ਕਿਸਮਤ ਦੀ ਮਾਰ ਕਹਿ ਦਈਏ ਪੈ ਗਈ, ਘਰੋਂ ਵੀ ਥੋੜ੍ਹਾ ਵਾਈਫ ਨਾਲ ਵੀ ਡਿਸਪਿਊਟ ਪੈ ਗਿਆ, ਦੋਨਾਂ ਦੀਆਂ ਘਰ ਵਾਲੀਆਂ ਉਹਨਾਂ ਨੂੰ ਛੱਡ ਕੇ ਚਲੇ ਗਈਆਂ, ਇਹ ਨਸ਼ੇ ਪੱਤੇ ਲੱਗ ਗਏ, ਜਿਹਦੇ ਕਰਕੇ ਘਰ-ਬਾਰ ਸਾਰਾ ਕੁਝ ਖਤਮ ਹੋ ਗਿਆ, ਸੜਕ ਤੇ ਆ ਗਏ। ਤੇ ਮਾਤਾ ਇੱਥੇ ਟੀਚਰ ਸੀਗੇ, ਇਹ ਪੀਆਰ ਸੀ ਪਹਿਲਾਂ ਤਾਂ ਉੱਥੇ, ਇਹ ਵੀ ਛੱਡ ਕੇ ਆ ਗਏ ਸੀਗੇ ਇੰਡੀਆ, ਆਪਣੀ ਜੌਬ ਕਰਨ ਲੱਗ ਗਏ। ਹੁਣ ਲੰਬੇ ਸਮੇਂ ਤੋਂ ਉਹ ਵੀਰ ਇਸ ਟਾਈਮ ਸੜਕਾਂ ਤੇ ਰਹਿਣ ਲਈ ਮਜਬੂਰ ਨੇ ਉੱਥੇ। ਅਸੀਂ ਉਹਨਾਂ ਦੀ ਸਾਰੀ ਵੈਰੀਫਿਕੇਸ਼ਨ ਵੀ ਕਰ ਲਈ ਹੈ, ਪਤਾ ਵੀ ਲੱਗ ਗਿਆ ਕਿੱਥੇ ਰਹਿੰਦੇ ਨੇ, ਫੋਨ ਤੇ ਮਾਤਾ ਜੀ ਦੀ ਗੱਲ ਵੀ ਕਰਾਤੀ ਹੈ। ਪਹਿਲਾਂ ਤਾਂ ਮਾਤਾ ਜੀ ਦੀ ਕਿੰਨੇ ਲੰਬੇ ਟਾਈਮ ਤੋਂ ਉਹਨਾਂ ਨਾਲ ਗੱਲ ਹੀ ਨਹੀਂ ਸੀ ਹੋ ਰਹੀ, ਫੋਨ ਵੀ ਹੈ ਨਹੀਂ ਸੀ ਉਹਨਾਂ ਕੋਲੇ।
ਫੋਨ ਹੀ ਹੈ ਨਹੀਂ ਉਹਨਾਂ ਕੋਲ।
ਫਿਰ ਕੁਛ ਵੀਰਾਂ ਨੇ ਉੱਥੇ ਜਾ ਕੇ, ਚੜਿੱਕ ਪਿੰਡ ਦੇ ਵੀਰ ਵੀ ਸੀਗੇ, ਉਹਨਾਂ ਨੇ ਵੀ ਮਦਦ ਕੀਤੀ, ਹੋਰ ਵੀ ਭੈਣਾਂ ਭਰਾਵਾਂ ਨੇ ਮਦਦ ਕੀਤੀ। ਹੁਣ ਉਹ ਟਰੇਸ ਹੋ ਗਿਆ, ਯਾਨੀ ਕਿ ਹੁਣ ਮਾਤਾ ਨਾਲ ਦੋ ਤਿੰਨ ਵਾਰੀ ਉਹਨਾਂ ਦੀ ਗੱਲ ਹੋ ਗਈ ਹੈ। ਹੁਣ ਮਾਤਾ ਜੀ ਦਾ ਅਸੀਂ ਸੋਚਦੇ ਸੀ ਵੀ ਜੇ ਵੀਜ਼ਾ ਲੱਗ ਜਾਵੇ, ਮਾਤਾ ਕੈਨੇਡਾ ਚਲੀ ਜਾਵੇ, ਕੈਲਗਰੀ ਜਾ ਕੇ ਆਪਣੇ ਬੱਚਿਆਂ ਦੇ ਕਾਗਜ਼ ਪੱਤਰ ਤਿਆਰ ਕਰਾ ਲਵੇ, ਉਹਨਾਂ ਨੂੰ ਥੋੜ੍ਹਾ ਬਹੁਤਾ ਹੌਸਲਾ ਦੇ ਕੇ, ਮੋਟੀਵੇਟ ਕਰਕੇ ਕਿਸੇ ਤਰੀਕੇ ਉਹਨਾਂ ਨੂੰ ਇੰਡੀਆ ਲੈ ਆਈਏ ਆਪਾਂ। ਉਹਦੇ ਲਈ ਮਾਤਾ ਜੀ ਨੂੰ ਉੱਥੇ ਜਾਣਾ ਪੈਣਾ। ਔਰ ਮਾਤਾ ਜੀ ਦੀ ਜਿਹੜੀ ਪੀਆਰ ਸੀਗੀ ਉਹ ਤਾਂ ਕਈ ਸਾਲ ਪਹਿਲਾਂ ਹੀ ਖਤਮ ਹੋ ਗਈ, ਕਿਉਂਕਿ ਜਦੋਂ ਮਾਤਾ ਜੀ ਗਏ ਸੀ ਇੱਥੋਂ ਪੀਆਰ ਹੀ ਗਏ ਸੀਗੇ, ਪਰ ਉਦੋਂ ਬਾਅਦ ਮੁੜ ਕੇ ਆ ਗਏ, 15-20 ਸਾਲ ਇਹ ਗਏ ਹੀ ਨਹੀਂ ਗੇ ਵਾਪਸ। ਤੇ ਹੁਣ ਇੱਕ ਕੋਈ ਚਾਹੀਦਾ ਜਿਹੜਾ ਮਾਤਾ ਜੀ ਨੂੰ ਸਪਾਂਸਰ ਕਰ ਸਕੇ, ਹੈ ਨਾ, ਤਾਂ ਜੋ ਮਾਤਾ ਜੀ ਦਾ ਇੱਥੋਂ ਵੀਜ਼ਾ ਲੱਗ ਸਕੇ ਤੇ ਉੱਥੇ ਜਾ ਕੇ ਮਾਤਾ ਜੀ ਦੇ ਕੋਲ ਕਿਸੇ ਦੇ ਕੋਲੇ ਰਹਿ ਸਕੇ। ਮਾਤਾ ਜੀ ਨੂੰ ਰਹਿਣ ਨੂੰ ਵੀ ਉੱਥੇ ਕੋਈ ਨਹੀਂ, ਕਿਉਂਕਿ ਬੇਟੇ ਤਾਂ ਆਪ ਸੜਕ ਤੇ ਰਹਿੰਦੇ ਆ। ਇਹਦੇ 'ਚ ਅਸੀਂ ਬੇਨਤੀ ਕਰਦੇ ਹਾਂ, ਜੇ ਕੋਈ ਸੰਸਥਾ ਉੱਥੋਂ ਦੀ ਜਾਂ ਕੋਈ ਗੁਰੂ ਘਰ ਦੀ ਕਮੇਟੀ ਆ, ਕੋਈ ਵੀ ਜੇ ਸਾਡੀ ਇੰਨੀ ਕੁ ਮਦਦ ਕਰੇ ਇਸ ਮਾਂ ਨੂੰ ਆਪਣੇ ਪੁੱਤਾਂ ਨਾਲ ਮਿਲਾਉਣ ਲਈ ਤੇ ਇਹਦੇ ਪੁੱਤਾਂ ਨੂੰ ਵਾਪਸ ਇੱਥੇ ਇੰਡੀਆ ਲੈ ਕੇ ਆਉਣ ਲਈ ਸਾਡਾ ਸਹਿਯੋਗ ਦੇਣ। ਬਾਕੀ ਜਿਹੜੀ ਉਹਨਾਂ ਦੀ ਕੋਈ ਟਿਕਟ ਕਰਾਉਣੀ ਆ ਆਉਣ ਦੀ ਜਾਂ ਹੋਰ, ਉਹ ਸਾਰਾ ਕੁਝ ਅਸੀਂ ਕਰ ਲਾਂਗੇ, ਖਰਚਾ ਵੀ ਕਰ ਲਾਂਗੇ, ਪਰ ਸਿਰਫ ਜਿਹੜੀ ਸਪੋਰਟ ਉੱਥੋਂ ਦੇ ਵਸਿੰਦਿਆਂ ਨੇ ਕਰਨੀ ਆ ਜਾਂ ਕੋਈ ਪੜ੍ਹੇ ਲਿਖੇ ਵਰਗ ਨੇ ਕਰਨੀ ਆ ਜਾਂ ਕੋਈ ਇਮੀਗ੍ਰੇਸ਼ਨ ਦੇ ਐਡਵੋਕੇਟ ਨੇ ਕਰਨੀ ਆ। ਜਿਵੇਂ ਉਹਨਾਂ ਦੇ ਪਾਸਪੋਰਟ ਵੀ ਗੁੰਮੇ ਹੋਏ ਆ, ਉਹਨਾਂ ਕੋਲੇ ਕੋਈ ਆਇਡੈਂਟੀਟੀ ਨਹੀਂ ਇਸ ਟਾਈਮ, ਉਹ ਸਾਰੇ ਪੇਪਰ ਕਢਾਉਣੇ ਆ, ਉਹਨਾਂ ਨੂੰ ਦੁਬਾਰਾ ਫੇਰ ਤੋਂ ਕਾਗਜ਼ਾਂ ਦੇ ਵਿੱਚ ਖੜ੍ਹਾ ਕਰਨਾ, ਇਹ ਸਾਰਾ ਕੁਝ ਇਕੱਲੀ ਮਾਂ ਨਹੀਂ ਕਰ ਸਕਦੀ, ਉੱਥੇ ਤੁਹਾਡੇ ਸਾਥ ਦੀ ਲੋੜ ਆ। ਤੇ ਇੰਨੀ ਕੁ ਸਾਡੀ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਮਾਤਾ ਜੀ ਨੂੰ ਥੋੜ੍ਹੀ ਵੀ ਸਪੋਰਟ ਕਰੇ ਪੇਪਰ ਵਰਕ ਦੇ ਵਿੱਚ, ਮਾਤਾ ਜੀ ਨੂੰ ਉੱਥੋਂ ਸਪੋਂਸਰਸ਼ਿਪ ਕਰਨ ਦੇ ਵਿੱਚ, ਮਾਤਾ ਜੀ ਨੂੰ ਉੱਥੇ ਘਰ ਰੱਖਣ ਦੇ ਵਿੱਚ, ਤੇ ਦੂਸਰਾ ਮਾਤਾ ਜੀ ਦੇ ਬੇਟਿਆਂ ਨੂੰ ਫਿਰ ਆਪਾਂ ਹੌਲੀ ਹੌਲੀ ਕਿਸੇ ਤਰੀਕੇ ਨੇੜੇ ਲਾਈਏ, ਨੇੜੇ ਲਾ ਕੇ ਤੇ ਉਹਨਾਂ ਵਾਸਤੇ ਕੋਈ ਫਿਰ ਬੇਸਮੈਂਟ ਰੈਂਟ 'ਤੇ ਲੈ ਕੇ ਤਿੰਨੋਂ ਮਾਂ ਪੁੱਤ ਉੱਥੇ ਰਹਿ ਸਕਦੇ ਆ ਤੇ ਉੱਥੇ ਰਹਿ ਕੇ ਆਪਣਾ ਪੇਪਰ ਵਰਕ ਤਿਆਰ ਕਰ ਸਕਦੇ ਆ। ਪਰ ਇਹਦੇ ਸਾਰੇ ਵਿਸ਼ੇ ਵਾਸਤੇ ਤੁਹਾਡੇ ਸਾਥ ਦੀ ਲੋੜ ਆ। ਔਰ ਮਾਂ ਸੁਖਮੰਦਰ ਕੌਰ ਆਪਣੇ ਬੱਚਿਆਂ ਨੂੰ ਮਿਲੇ ਨੂੰ ਮਾਂ ਕਿੰਨੇ ਸਾਲ ਹੋ ਗਏ?
ਵੱਡਾ ਰਾਜਦੀਪ ਤਾਂ 20 'ਚ ਵਿਆਹ ਕੀਤਾ, ਉਦੋਂ ਦਾ ਗਿਆ, ਛੋਟਾ ਉਦੋਂ ਵੀ ਪਹਿਲਾਂ ਦਾ ਗਿਆ, ਉਹਦਾ ਵਿਆਹ ਕਰਾ ਕੇ ਆਏ ਨਹੀਂ ਗਾ 14 'ਚ, 17 'ਚ।
ਦੇਖੋ, ਇੱਕ ਬੇਟਾ 17 ਚ ਮਿਲਿਆ ਸੀ, ਮਤਲਬ ਅੱਜ ਤੋਂ 8 ਸਾਲ ਪਹਿਲਾਂ। ਇੱਕ ਬੇਟਾ 20 ਚ ਮਿਲਿਆ ਸੀ, ਅੱਜ ਤੋਂ 5 ਸਾਲ ਪਹਿਲਾਂ। ਮਤਲਬ ਵਿੱਚ ਆਪਣੇ ਬੱਚਿਆਂ ਨੂੰ ਮਿਲਣ ਨੂੰ ਵੀ ਮਾਂ ਤਰਸ ਰਹੀ ਆ। ਇਹਦੇ ਪੋਤਾ ਪੋਤੀ ਵੀ ਆ। ਪੂਰਾ ਹੱਸਦਾ ਵਸਦਾ ਘਰ ਸੀਗਾ, ਪਰ ਅੱਜ ਸਭ ਕੁਝ ਖੇਰੂੰ ਖੇਰੂੰ ਹੋ ਗਿਆ। ਮਾਤਾ ਜੀ ਨੇ ਸਾਰੀ ਉਮਰ ਬੱਚਿਆਂ ਨੂੰ ਸਕੂਲ 'ਚ ਪੜ੍ਹਾਇਆ, ਟੀਚਰ ਸੀਗੇ ਇਹ, ਭਾਈ ਕੀ ਸਮਾਧ ਪੜ੍ਹਾਉਂਦੇ ਸੀਗੇ ਆਪਣੇ ਸਕੂਲ ਦੇ ਵਿੱਚ, ਸਰਕਾਰੀ ਦੇ ਵਿੱਚ। ਉੱਥੋਂ ਰਿਟਾਇਰ ਹੋ ਗਏ ਨੇ ਹੁਣ। ਹੁਣ ਇਕੱਲੀ ਘਰ 'ਚ ਬੈਠੀ ਆ ਮਾਂ, ਘਰ ਵੀ ਖਾਣ ਨੂੰ ਆਉਂਦਾ, ਨਾ ਕੋਈ ਧੀ ਆ ਨਾ ਕੋਈ ਪੁੱਤ ਆ। ਜਿਹੜੇ ਦੋਨੇ ਪੁੱਤ ਆ ਉਹ ਕੈਨੇਡਾ ਦੇ ਵਿੱਚ ਕੈਲਗਰੀ ਦੇ ਵਿੱਚ ਸੜਕਾਂ 'ਤੇ ਉਹ ਮਜਬੂਰ ਆ ਉੱਥੇ ਧੱਕੇ ਖਾਣ ਲਈ, ਦਰ ਦਰ ਦੀਆਂ ਠੋਕਰਾਂ ਖਾਣ ਲਈ। ਤੇ ਮਾਤਾ ਜੀ ਦੇ ਵਾਸਤੇ ਆਪਾਂ ਜੇ ਛੋਟਾ ਜਿਹਾ ਉਪਰਾਲਾ ਕਰੀਏ ਰਲ ਕੇ, ਸਾਨੂੰ ਤੁਸੀਂ ਗਾਈਡ ਕਰ ਦਿਓ, ਰਾਏ ਦੇ ਦਿਓ, ਪੇਪਰ ਵਰਕ ਕਿੱਦਾਂ ਹੋਣਾ, ਕਿਵੇਂ ਹੋਣਾ। ਅਸੀਂ ਉਹ ਮਾਤਾ ਜੀ ਦੀ ਜੋ ਸਪੋਰਟ ਕਰ ਸਕਦੇ ਹਾਂ ਮਨੁੱਖਤਾ ਦੀ ਸੇਵਾ ਵੱਲੋਂ ਅਸੀਂ ਕਰਾਂਗੇ। ਬਾਕੀ ਸਾਨੂੰ ਵੀ ਬਾਹਲੀ ਸਮਝ ਨਹੀਂ ਵੀ ਕਿਹਨੂੰ ਮਿਲੀਏ, ਕਿੱਥੋਂ ਸ਼ੁਰੂਆਤ ਕਰੀਏ, ਇਹ ਤੁਹਾਡੇ ਸਾਥ ਦੀ ਲੋੜ ਆ। ਬਾਕੀ ਵੀਰੇ ਹੁਣੀ ਸਾਨੂੰ ਮਿਲੇ ਸੀ ਉੱਥੇ, ਵੀਰੇ ਹੁਣੀ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਮਾਤਾ ਜੀ ਨਾਲ ਉਹਨਾਂ ਨੇ ਗੱਲ ਵੀ ਕਰਾਈ, ਉਹ ਵੀ ਅਸੀਂ ਫੋਟੋਆਂ ਵਿੱਚ ਸ਼ੇਅਰ ਕੀਤੀਆਂ, ਵੀਡੀਓ ਤੁਸੀਂ ਦੇਖੋ ਉਹ ਵੀਰੇ ਹੁਣੀ ਹੁਣ ਕਿਵੇਂ ਆ। ਜਿਹੜਾ ਮਾਤਾ ਜੀ ਦਾ ਛੋਟਾ ਬੇਟਾ, ਉਹਦੇ ਦੋ ਬੱਚੇ ਆ, ਉਹ ਤਾਂ ਐਗਰੀ ਆਉਣ ਲਈ। ਉਹ ਤਾਂ ਇਹ ਕਹਿੰਦਾ ਵਾ ਪਹਿਲਾਂ ਮੇਰੇ ਬੱਚਿਆਂ ਨਾਲ ਇੱਕ ਵਾਰੀ ਮੇਰੀ ਗੱਲ ਕਰਾ ਦਿਓ ਵੀ ਫਿਰ ਮੈਂ ਇੰਡੀਆ ਚਲੇ ਜਾਊਂ, ਮੈਂ ਇੰਡੀਆ ਜਾ ਕੇ ਇਲਾਜ ਵੀ ਕਰਾ ਲਊਂ, ਮੈਂ ਠੀਕ ਹੋਣਾ ਚਾਹੁੰਦਾ, ਮੈਂ ਚਾਹੁੰਦਾ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਾਂ। ਤੇ ਇੱਥੇ ਸਾਡੀ ਬੇਨਤੀ ਆ ਉਹਦੇ ਸਹੁਰੇ ਪਰਿਵਾਰ ਨੂੰ ਵੀ, ਮਾਤਾ ਜੀ ਦੀ ਜਿਹੜੀ ਨੂੰਹ ਆ, ਉਹ ਵੀਰ ਦੀ ਵਾਈਫ ਆ, ਉਹਦਾ ਕੀ ਨਾਮ ਆ ਮਾਂ ਛੋਟੀ?
ਸਤਵੀਰ ਕੌਰ।
ਸਤਵੀਰ ਕੌਰ ਦਾ ਵੀ ਭੈਣੇ ਮੈਂ ਮੰਨਦਾ ਤੂੰ ਬਹੁਤ ਦੁੱਖ ਭੋਗਿਆ, ਤੂੰ ਵੀ ਤਕਲੀਫ ਕੱਟੀ ਆ ਬਹੁਤ, ਕਿਉਂਕਿ ਨਸ਼ਾ ਕਰਨ ਲੱਗ ਗਏ ਸੀ ਉਹ ਤੇ ਤੇਰੇ ਵੀ ਵੱਸ ਦੀ ਗੱਲ ਨਹੀਂ ਸੀ, ਤੂੰ ਆਪਣੇ ਬੱਚਿਆਂ ਨੂੰ ਲੈ ਕੇ ਪਾਸੇ ਹੋ ਗਈ। ਪਰ ਅੱਜ ਜੇ ਉਹ ਸੁਧਰਨਾ ਚਾਹੁੰਦੇ ਆ, ਜੇ ਤੇਰੇ ਬੱਚਿਆਂ ਦੇ ਬਾਪ ਤਾਂ ਹੈਗਾ ਹੀ ਹੈ ਨਾ ਉਹ, ਤੇ ਬੱਚਿਆਂ ਨੂੰ ਪਿਓ ਮਿਲ ਜੂਗਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ ਤਾਂ ਆਪਾਂ ਉਹਦੀ ਜ਼ਰੂਰ ਸਪੋਰਟ ਕਰੀਏ ਸਾਰੇ ਜਾਣੇ। ਤੇ ਅਸੀਂ ਤੇਰੀ ਦੁੱਖ ਨੂੰ ਤਕਲੀਫ ਨੂੰ ਵੀ ਸਮਝਦੇ ਹਾਂ, ਪਰ ਜੇ ਸਾਡੇ ਨੰਬਰ ਤੇ ਤੂੰ ਸੰਪਰਕ ਕਰ ਲਵੇਂ ਭੈਣੇ, 97803 00071, 82848 ਤੇ 00071, ਇਹ ਦੋ ਨੰਬਰ ਆ ਸਾਡੇ। ਸਾਡੇ ਨੂੰ ਤੁਸੀਂ ਫੋਨ ਕਰ ਲਿਓ, ਜਿਵੇਂ ਤੁਸੀਂ ਕਹੋਗੇ ਆਪਾਂ ਉਸੇ ਤਰ੍ਹਾਂ ਕਰ ਲਾਂਗੇ। ਪਰ ਕਿਸੇ ਤਰੀਕੇ ਜੇ ਆਪਾਂ ਉਹਨਾਂ ਦੀ ਬੱਚਿਆਂ ਨਾਲ ਗੱਲ ਕਰਾ ਦਈਏ, ਚਲੋ ਉਹਦੇ ਮਨ ਨੂੰ ਥੋੜ੍ਹੀ ਸ਼ਾਂਤੀ ਮਿਲ ਜਾਵੇ ਤੇ ਉਹ ਉਹਦੇ ਅੰਦਰ ਜਿਉਣ ਦੀ ਇੱਕ ਵਜ੍ਹਾ ਪੈਦਾ ਹੋ ਜਾਵੇ। ਇਸ ਟਾਈਮ ਤਾਂ ਉਹ ਆਪਣੇ ਆਪ ਨੂੰ ਖਤਮ ਕਰੀ ਫਿਰਦੇ ਨੇ, ਇਸ ਟਾਈਮ ਤਾਂ ਉਹ ਜਿਉਣ ਦੀ ਵਜ੍ਹਾ ਹੀ ਖਤਮ ਕਰੀ ਫਿਰਦਾ। ਵੱਡੇ ਨੂੰ ਅਜੇ ਸਮਝਾਉਣਾ ਬਹੁਤ ਔਖਾ ਵਾ ਕਿਉਂਕਿ ਉਹ ਜ਼ਿਆਦਾ ਅੱਗੇ ਨਿਕਲ ਚੁੱਕਿਆ। ਛੋਟਾ ਹਜੇ ਫਿਰ ਵੀ ਬਹੁਤ ਸਮਝਦਾ ਵੀ ਹੈ ਗੱਲ ਤੇ ਉਹਨੂੰ ਚੰਗੇ ਮਾੜੇ ਦਾ ਵੀ ਪਤਾ ਵਾ ਵੀ ਮੇਰੇ ਲਈ ਸਹੀ ਕੀ ਆ ਔਰ ਮੇਰੇ ਲਈ ਗਲਤ ਕੀ ਆ। ਪਰ ਇਸ ਮਾਂ ਲਈ ਇਹਦੇ ਦੋ ਪੁੱਤ ਜਿਨ੍ਹਾਂ ਨੂੰ ਇਹਨੇ ਪਾਲਿਆ, ਪੜ੍ਹਾਇਆ, ਲਿਖਾਇਆ, ਬਾਹਰ ਕਨੇਡਾ ਭੇਜਿਆ, ਅੱਜ ਇਹ ਮਾਂ ਕੱਖੋਂ ਹੌਲੀ ਹੋਈ ਬੈਠੀ ਆ। ਅੱਜ ਇਹ ਮਾਂ ਦੀ ਗੱਲ ਕਈ ਮਹੀਨਿਆਂ ਬਾਅਦ ਆਪਣੇ ਪੁੱਤਾਂ ਨਾਲ ਫੋਨ ਤੇ ਹੋਈ ਆ, ਤੇ ਨਹੀਂ ਤਾਂ ਹੁਣ ਹਾਲ ਚਾਲ ਵੀ ਨਹੀਂ ਸੀ ਪਤਾ ਲੱਗਦਾ ਵੀ ਕਿੱਥੇ ਆ ਕਿੱਥੇ ਨਹੀਂ। ਬਸ ਪਲੀਜ਼ ਸਾਡੀ ਇੰਨੀ ਕੁ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤੇ ਮਾਤਾ ਜੀ ਦੀ, ਮਾਤਾ ਜੀ ਦੇ ਬੇਟਿਆਂ ਦੀ ਕੋਈ ਜ਼ਰੂਰ ਮਦਦ ਕਰਿਓ। ਕਮੀਆਂ ਤਾਂ ਵਾਕਈ ਹੈਗੀਆਂ ਉਹਨਾਂ ਦੇ ਵਿੱਚ, ਗਲਤੀਆਂ ਤਾਂ ਉਹਨਾਂ ਨੇ ਕੀਤੀਆਂ ਹੀ ਆ ਜਿਹੜੇ ਉਹਨਾਂ ਦੇ ਹਾਲਾਤ ਬਣੇ ਆ, ਪਰ ਉਹਨਾਂ ਕਮੀਆਂ ਨੂੰ ਭੁੱਲ ਕੇ ਆਪਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਤੇ ਆਪਾਂ ਰਲ ਕੇ ਇਹ ਸਾਡੇ ਆਪਣੇ ਆ, ਇਹਨਾਂ ਨੂੰ ਇੱਥੇ ਮਾਂ ਕੋਲੇ ਪਹੁੰਚਾਉਣ 'ਚ ਸਾਥ ਦੇਈਏ, ਉਪਰਾਲਾ ਕਰੀਏ।